ਮੈਂ ਇਸ ਕੰਪਨੀ ਨਾਲ ਦੋ ਹਜ਼ਾਰ ਗਿਆਰਾਂ ਤੋਂ ਜੁੜਿਆ ਜੀ। ਜਿਹੜਾ ਸਾਡਾ ਫਸਟ ਬੱਚਾ ਹੈ, ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਨੇ canada ਭੇਜਿਆ ਸੀਗਾ। ਸਾਡੇ ਲਗਭਗ ਜਿੰਨੇ ਦੋਸਤ ਮਿੱਤਰ ਨੇ ਜਾਂ ਕੋਈ ਰਿਸ਼ਤੇਦਾਰ ਹੈ, ਬੇਸਿਕਲੀ ਅਸੀਂ Charms ਐਜੂਕੇਸ਼ਨ ਤੋਂ ਇਲਾਵਾ ਕਿਸੇ ਹੋਰ ਬਾਰੇ ਸੋਚਿਆ ਹੀ ਨਹੀਂ ਕਦੇ, ਕਿਉਂਕਿ ਇਹਨਾਂ ਦੀ ਜਿਹੜੀ ਸਰਵਿਸ ਹੈ ਉਹ ਇੰਨੀ ਜ਼ਿਆਦਾ ਵਧੀਆ। ਤਕਰੀਬਨ ਪਚਵੰਜਾ ਤੋਂ ਸੱਠ ਬੱਚੇ ਨੇ ਜਿਹੜੇ ਸਾਡੇ ਹੁਣ ਤੱਕ ਇਹਨਾਂ ਦੇ ਰਾਹੀਂ ਵੱਖ-ਵੱਖ ਕੰਟਰੀਆਂ 'ਚ ਜਾ ਚੁੱਕੇ ਨੇ ਤੇ ਉਹ ਵੈਲ ਸੈਟਲਡ ਨੇ।
ਉਹਨਾਂ ਦਾ ਵਧੀਆ ਤਜਰਬਾ ਰਿਹਾ ਜੀ ਇਹਨਾਂ ਦਾ ਜੀ।
ਖਾਸ ਤੌਰ ਤੇ ਹੂੰ
ਚਾਮਸ ਵਾਲਿਆਂ ਤੋਂ ਅਸੀਂ ਸਾਨੂੰ ਉਹਨਾਂ ਦੇ ਪਤਾ ਲੱਗਿਆ ਤਾਂ ਅਸੀਂ ਇਹਨਾਂ ਕੋਲ ਗਏ ਤੇ ਇਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ। ਜਿੰਨਾ ਇਹਨਾਂ ਨੇ ਫੀਸ ਦਿੱਤੀ ਹੈ ਜੀ, ਉਹਦੇ ਹਿਸਾਬ ਨਾਲ ਸਾਡੇ ਤੇ ਉਹ ਲਿਆ ਇਹਨਾਂ ਨੇ।
ਤਕਰੀਬਨ ਚਾਲੀ ਪੰਜਾਹ ਬੰਦੇ ਸਾਡੇ Charms ਵਾਲਿਆਂ ਨੇ ਬਾਹਰ ਭੇਜੇ ਆ, ਇੱਕ ਪਰਸੈਂਟ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ।
ਉਹਨਾਂ ਵੱਲੋਂ ਦੱਸਿਆ ਗਿਆ ਕਿ ਵੀ ਸਾ- ਉਹਨਾਂ ਦੇ ਘੱਟ ਤੋਂ ਘੱਟ ਪਚਵੰਜਾ ਜਾਂ ਸੱਠ ਬ- ਬੱਚੇ ਨੇ ਜਿਹੜੇ ਉਹ ਬਾਹਰ ਗਏ ਨੇ ਤੇ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ।
ਸਾਡਾ ਸਭ ਤੋਂ ਵੱਡਾ ਭਤੀਜਾ ਜਿਹੜਾ, ਉਹ ਇਸੇ ਕੰਪਨੀ ਤੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ canada ਦੇ ਵਿੱਚ ਗਿਆ ਸੀ ਤੇ ਉਹ ਅੱਜ ਉੱਥੇ ਸੀ ਐਨ ਦੇ ਵਿੱਚ ਜੌਬ ਕਰਦਾ ਤੇ ਸਿਟੀਜ਼ਨ। ਤੇ ਫਿਰ ਇੱਕ ਸਾਡਾ ਭਤੀਜਾ ਯੂਕੇ ਗਿਆ। ਫਿਰ ਉਸ ਤੋਂ ਬਾਅਦ ਸਾਡਾ ਆਪਣਾ ਬੇਟਾ ਪਿਛਲੇ ਸਾਲ ਹੈ ਜਿਹੜਾ, ਉਹ ਨਿਆਗਰਾ ਕਾਲਜ ਵੈਲੈਂਡ ਦੇ ਵਿੱਚ ਐਜ਼ ਅ ਸਟੂਡੈਂਟ ਗਿਆ।
ਫਤਿਹਗੜ੍ਹ ਸਾਹਿਬ ਦੇ ਵਿੱਚ Charms immigration ਦੇ ਵੱਲੋਂ ਇੱਕ ਸੈਮੀਨਾਰ ਉਲੀਕਿਆ ਗਿਆ, ਜਿਸ ਦੇ ਵਿੱਚ ਨਵੇਂ ਲੋਕ ਆ ਰਹੇ ਨੇ, ਪੁਰਾਣੇ ਵੀ ਲੋਕ ਆ ਰਹੇ ਨੇ। ਜਿਹੜੇ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ ਪਿਛਲੇ ਲੰਬੇ ਸਮੇਂ ਤੋਂ, ਇਹਨਾਂ ਦੇ ਕਲਾਇੰਟ ਨੇ ਔਰ ਇਹਨਾਂ ਤੋਂ ਸਰਵਿਸਿਜ਼ ਲਈਆਂ ਨੇ। ਵੀਜ਼ਾ ਵੀਜ਼ਾ ਸਰਵਿਸਿਜ਼ ਦੇ ਬਾਰੇ ਉਹਨਾਂ ਦਾ ਕੀ ਕਹਿਣਾ, ਉਹਨਾਂ ਤੋਂ ਜਾਣਦੇ ਹਾਂ। ਮੇਰੇ ਨਾਲ Charms immigration ਤੋਂ ਸ਼ਿਵਾਨੀ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। canada ਦੇ ਵਿੱਚ ਕੁਝ ਨਿਯਮ ਬਦਲੇ ਗਏ ਨੇ। ਇਹ ਸੁਣਨ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਆਇਆ ਹੋਣਾ ਕਿ ਵਰਕ ਪਰਮਿਟ ਹੁਣ ਨਹੀਂ ਮਿਲੇਗਾ ਸਟੱਡੀ ਤੋਂ ਬਾਅਦ। ਤਾਂ ਇਹ ਸਾਰੇ ਸਵਾਲਾਂ ਦੇ ਜਵਾਬ ਉਹਨਾਂ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਵਰਕ ਵਰਕ ਪਰਮਿਟ ਤੋਂ ਸ਼ੁਰੂ ਕਰਦੇ ਹਾਂ ਜੀ। ਜਿਸ ਤਰ੍ਹਾਂ ਇਹ ਇੱਕ ਨਵੀਂ ਅਪਡੇਟ ਆਈ ਹੈ ਕਿ ਜੀ ਵਰਕ ਪਰਮਿਟ ਹੁਣ ਨਹੀਂ ਮਿਲੇਗਾ ਸਟੱਡੀ ਤੋਂ ਬਾਅਦ।
ਬਿਲਕੁਲ ਸਰ, ਜਿੱਦਾਂ ਕਿ ਤੁਸੀਂ ਕਿਹਾ ਕਿ ਅ, ਹੁਣ ਕਾਫੀ ਸਾਰੇ ਚੇਂਜਸ ਜਿਹੜੇ ਨੇ ਉਹ Canada ਹਾਈ ਕਮਿਸ਼ਨ ਤੋਂ ਆਏ ਨੇ regarding post study work permit ਵੀ ਨੇ, ਕੁਝ ਆਪਣੇ ਮਾਸਟਰਸ ਤੇ ਸਪਾਊਸ ਵਰਕ ਪਰਮਿਟ ਦੇ ਲਈ ਵੀ ਨੇ ਤੇ ਕੁਝ ਅਟੈਸਟੇਸ਼ਨ ਲੈਟਰ ਨੂੰ ਵੀ ਲੈ ਕੇ ਹੈਗੇ ਆ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੀ ਮਿਸਕਮਿਊਨੀਕੇਸ਼ਨ students ਦੇ ਵਿੱਚ ਹੈਗੀ ਆ, ਉਹ ਹੈਗੀ ਆ ਸਟੱਡੀ ਤੋਂ ਬਾਅਦ ਜਿਹੜਾ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਹੈ ਉਹਨੂੰ ਲੈ ਕੇ। ਤੇ students ਇਹ ਚੀਜ਼ ਨੂੰ ਨਹੀਂ ਅੰਡਰਸਟੈਂਡ ਕਰ ਪਾ ਰਹੇ ਵੀ ਕਿਹੜੇ ਕਾਲਜਸ ਦਾ ਅ, ਜਿਹੜਾ ਵਰਕ ਪਰਮਿਟ ਹੈ ਉਹ ਕੈਂਸਲ ਹੋਇਆ ਹੈ। ਤਾਂ ਜਨਰਲੀ canada ਨੇ ਸਾਰੇ ਕਾਲਜਸ ਦਾ ਪੋਸਟ ਸਟੱਡੀ ਵਰਕ ਪਰਮਿਟ ਬੰਦ ਨਹੀਂ ਕੀਤਾ। ਉਹਨਾਂ ਨੇ ਕੁਝ ਸਪੈਸੀਫਿਕ ਕਾਲਜ ਜਿਹੜੇ ਪ੍ਰਾਈਵੇਟ ਪਾਰਟਨਰਸ਼ਿਪ ਦੇ ਵਿੱਚ ਚੱਲਦੇ ਸੀਗੇ, ਉਹਨਾਂ ਦਾ ਵਰਕ ਪਰਮਿਟ ਜਿਹੜਾ ਹੈਗਾ ਹੈ ਉਹ ਕੈਂਸਲ ਕਰਤਾ ਹੈ, ਸਸਪੈਂਡ ਤੁਸੀਂ ਕਹਿ ਸਕਦੇ ਹੋ ਵੀ ਉਹ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਪਬਲਿਕ ਕਾਲਜਸ ਨੇ, ਗਵਰਨਮੈਂਟ ਕਾਲਜਸ ਨੇ ਜਾਂ ਯੂਨੀਵਰਸਿਟੀਜ਼ ਨੇ, ਉਹਨਾਂ ਦਾ ਵਰਕ ਪਰਮਿਟ students ਨੂੰ ਅੱਗੇ ਵੀ ਮਿਲੇਗਾ ਤੇ ਉਹਦੇ ਵਿੱਚ ਸਟੂਡੈਂਟ ਸੇਫਲੀ ਅਪਲਾਈ ਕਰ ਸਕਦੇ ਆ। ਅਗਰ ਸਟੂਡੈਂਟ ਦੋ ਸਾਲ ਦੇ ਡਿਪਲੋਮਾ ਦੇ ਲਈ ਜਾਂਦਾ ਹੈ ਤਾਂ ਉਹਨੂੰ ਤਿੰਨ ਸਾਲ ਦਾ ਵਰਕ ਪਰਮਿਟ ਹਾਲੇ ਵੀ ਮਿਲੇਗਾ, ਜਾਂ ਉਹ ਡਿਗਰੀ ਦੇ ਲਈ ਜਾਂਦਾ ਹੈ ਤਾਂ ਵੀ ਉਹਨੂੰ ਅੱਗੇ ਤਿੰਨ ਸਾਲ ਦਾ ਵਰਕ ਪਰਮਿਟ ਮਿਲੇਗਾ ਹੀ ਮਿਲੇਗਾ।
ਇਹਦੇ ਨਾਲ ਪਹਿਲਾਂ ਜਿਨ੍ਹਾਂ ਨੇ ਕੋਈ ਗਲਤ ਕਾਲਜ ਚੂਜ਼ ਕੀਤਾ ਹੋਇਆ, ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ? ਨੁਕਸਾਨ ਦੀ ਗੁੰਜਾਇਸ਼ ਹੈ?
ਅ, ਬਿਲਕੁਲ ਸਰ, ਦੇਖੋ, Charms ਐਜੂਕੇਸ਼ਨ ਦੇ ਵਿੱਚ ਅਸੀਂ ਕਦੇ ਵੀ students ਨੂੰ ਪ੍ਰਾਈਵੇਟ ਕਾਲਜ ਜਾਂ ਐਦਾਂ ਦਾ ਕੋਈ ਕਾਲਜ, ਯੂਨੀਵਰਸਿਟੀ ਰਿਕਮੈਂਡ ਕਦੇ ਵੀ ਨਹੀਂ ਕਰਦੇ ਜਿਹਦੇ ਵਿੱਚ ਕੱਲ ਨੂੰ ਸਟੂਡੈਂਟ ਨੂੰ ਜਾ ਕੇ ਉੱਥੇ ਕੋਈ ਪ੍ਰੋਬਲਮ ਹੋਏ, ਉਹਨੂੰ ਵਰਕ ਪਰਮਿਟ ਨਾ ਮਿਲੇ ਜਾਂ ਉਹ ਉਹਦੀ ਸਟੱਡੀਜ਼ ਉਹਦੇ ਅੱਗੇ ਕਾਮ ਨਾ ਆਵੇ ਕਿਸੇ ਅ, ਮਤਲਬ ਕਰੀਅਰ ਦੇ ਵਿੱਚ। ਤੋ ਬਿਲਕੁਲ ਜੇ ਤੁਸੀਂ ਕੋਈ ਪ੍ਰਾਈਵੇਟ ਕਾਲਜ ਜਾਂ ਪ੍ਰਾਈਵੇਟ ਯੂਨੀਵਰਸਿਟੀ ਇੱਥੋਂ ਅ, ਲੈ ਕੇ ਜਾਂਦੇ ਹੋ, ਉਹਦੇ ਨੁਕਸਾਨ ਹੀ ਨੇ ਉੱਥੇ। ਸਾਡੇ ਅ, ਕੋਲ ਬਹੁਤ ਸਾਰੇ students Canada ਪਹੁੰਚਣ ਤੋਂ ਬਾਅਦ ਆਉਂਦੇ ਆ ਵੀ ਮੈਮ, ਮੇਰੇ ਕਾਲਜ ਦੇ ਵਿੱਚ ਵਰਕ ਪਰਮਿਟ ਨਹੀਂ ਹੈਗਾ, ਤੁਸੀਂ ਮੈਨੂੰ ਹੁਣ ਪਬਲਿਕ ਕਾਲਜ ਲਾ ਸਕਦੇ ਹੋ ਨਹੀਂ? ਤੇ ਮੇਰਾ ਸੁਜੈਸ਼ਨ ਵੀ ਇਹੀ ਹੈ ਵੀ ਤੁਸੀਂ ਅ, ਇੱਥੋਂ ਹੀ ਇੰਡੀਆ ਤੋਂ ਜਦੋਂ ਅਪਲਾਈ ਕਰਦੇ ਹੋ, ਅ, ਉਸ ਟਾਈਮ ਹੀ ਤੁਸੀਂ ਇੱਕ ਵਧੀਆ ਕੰਸਲਟੈਂਟ ਦੇ ਅ, ਕੋਲੋਂ ਜਾਓ ਤਾਂ ਕਿ ਉਹ ਤੁਹਾਨੂੰ ਪਬਲਿਕ ਕਾਲਜ ਤੇ ਵਧੀਆ ਪ੍ਰੋਗਰਾਮ ਦੇਵੇ, ਕਿਉਂਕਿ ਫਿਊਚਰ ਦੇ ਵਿੱਚ ਜੇ ਤੁਸੀਂ ਕਾਲਜ ਪ੍ਰਾਈਵੇਟ ਲੈਂਦੇ ਹੋ ਜਾਂ ਪ੍ਰੋਗਰਾਮ ਗਲਤ ਲੈਂਦੇ ਹੋ, ਉਹਦਾ ਅੱਗੇ ਜਾ ਕੇ ਬਹੁਤ ਵੱਡਾ ਇੰਪੈਕਟ ਤੁਹਾਡੇ ਕਰੀਅਰ ਤੇ ਹੋ ਸਕਦਾ ਹੈ।
ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦੀਪ ਸਿੰਘ ਮੰਗਟ ਹੈ ਜੀ ਤੇ ਮੈਂ ਸਰਹੰਦ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦਾ ਜੀ।
ਤੁਸੀਂ ਕਦੋਂ ਦੇ ਜੁੜੇ ਹੋ ਇਸ ਕੰਪਨੀ ਨਾਲ?
ਮੈਂ ਇਸ ਕੰਪਨੀ ਨਾਲ ਦੋ ਹਜ਼ਾਰ ਗਿਆਰਾਂ ਤੋਂ ਜੁੜਿਆ ਜੀ। ਜਿਹੜਾ ਸਾਡਾ ਫਸਟ ਬੱਚਾ ਹੈ, ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਨੇ Canada ਭੇਜਿਆ ਸੀਗਾ, ਜਿਹੜਾ ਅੱਜ ਉੱਥੇ ਸਿਟੀਜ਼ਨ ਹੋਇਆ ਹੈ ਜੀ।
ਹਾਂ, ਔਰ ਹੁਣ ਤੱਕ ਕਿੰਨੇ ਕੁ ਜਿਹੜੇ ਅ, ਤੁਹਾਡੇ ਵੀਜ਼ੇ ਆ ਇੱਥੋਂ ਲੱਗ ਚੁੱਕੇ ਆ?
ਸਾਡੇ ਲਗਭਗ ਜਿਹੜੇ ਦੋਸਤ ਮਿੱਤਰ ਨੇ ਜਾਂ ਕੋਈ ਰਿਸ਼ਤੇਦਾਰ ਹੈ, ਬੇਸਿਕਲੀ ਅਸੀਂ Charms ਐਜੂਕੇਸ਼ਨ ਤੋਂ ਇਲਾਵਾ ਕਿਸੇ ਹੋਰ ਬਾਰੇ ਸੋਚਿਆ ਹੀ ਨਹੀਂ ਕਦੇ, ਕਿਉਂਕਿ ਇਹਨਾਂ ਦੀ ਜਿਹੜੀ ਸਰਵਿਸ ਹੈ ਉਹ ਇੰਨੀ ਜ਼ਿਆਦਾ ਵਧੀਆ। ਤਕਰੀਬਨ ਪਚਵੰਜਾ ਤੋਂ ਸੱਠ ਬੱਚੇ ਨੇ ਜਿਹੜੇ ਸਾਡੇ ਹੁਣ ਤੱਕ ਇਹਨਾਂ ਦੇ ਰਾਹੀਂ ਵੱਖ-ਵੱਖ ਕੰਟਰੀਆਂ 'ਚ ਜਾ ਚੁੱਕੇ ਨੇ ਤੇ ਉਹ ਵੈਲ ਸੈਟਲਡ ਨੇ।
ਤੁਹਾਨੂੰ ਕਿਵੇਂ ਬਣਿਆ ਟਰਸਟ? ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਇੱਕ ਪਾਸੇ ਇਹ ਵੀ ਹੈਗੀਆਂ ਨੇ ਪੰਜਾਬ ਦੇ ਵਿੱਚ ਹੀ, ਧੋਖਾਧੜੀ ਦੇ ਨਾਮ ਤੇ ਗਲਤ ਵੀਜ਼ੇ ਲਵਾ ਦੇਣਾ, ਗਲਤ ਕਾਲਜ, ਗਲਤ ਕੋਰਸ, ਹੋਰ ਕਈ ਤਰੀਕਿਆਂ ਦੇ ਨਾਲ ਆ ਜਿਹੜਾ ਉਹਨਾਂ ਦੇ ਵੱਲੋਂ ਠੱਗੀ ਆ ਜਿਹੜੀ ਕੀਤੀ ਜਾ ਰਹੀ ਹੈ, ਸ਼ਰੇਆਮ ਵੀ ਹੋ ਰਹੀ ਹੈ। ਪਰ ਤੁਸੀਂ ਲਗਾਤਾਰ ਟਰਸਟ ਕੀਤਾ ਤੇ ਲਗਾਤਾਰ ਇੱਥੇ ਕੰਪਨੀ ਆਉਂਦੇ ਰਹੇ। ਤੁਸੀਂ Charms ਨੂੰ ਹੀ ਤੁਸੀਂ ਕਿਉਂ ਵਾਰ-ਵਾਰ ਚੁਣਦੇ ਰਹੇ? ਮਤਲਬ ਤੁਹਾਨੂੰ ਲੱਗਿਆ ਕਿ ਪਹਿਲੇ ਵੀਜ਼ੇ ਤੋਂ ਹੀ ਤੁਹਾਨੂੰ ਸੈਟੀਸਫਾਈ ਕੀਤਾ ਇਹਨੇ?
ਬੇਸਿਕਲੀ ਤੁਹਾਡਾ ਬੜਾ ਵਧੀਆ ਕੁਐਸਚਨ ਹੈ, ਕਿਉਂਕਿ ਜਿਹੜੀ ਇਹ ਇੰਡਸਟਰੀ ਹੈ, ਵੀਜ਼ਾ ਇੰਡਸਟਰੀ, ਇਹਦੇ ਵਿੱਚ ਧੋਖਾਧੜੀ ਬਹੁਤ ਜ਼ਿਆਦਾ ਹੈ ਤੇ ਫੇਕ ਜਿਹੜੀਆਂ ਕੰਪਰੋਮਾਈਜ਼ ਕਰਕੇ ਜਾਂ ਐਗਰੀਮੈਂਟ ਕਰਕੇ ਬੜਾ ਲੋਕਾਂ ਨੂੰ ਲੁੱਟਿਆ ਜਾਂਦਾ। ਤੇ ਬੇਸਿਕਲੀ ਆਮ ਬੰਦੇ ਦੇ ਲਈ, ਖਾਸ ਕਰਕੇ ਜਿਵੇਂ ਅਸੀਂ ਹੈ, ਅ, ਇਸ ਕੰਪਨੀ ਨੂੰ ਰਿਕਮੈਂਡ ਕਰਨਾ ਬੜਾ ਜੋਖਮ ਭਰਿਆ ਕੰਮ ਹੁੰਦਾ ਹੈ। ਪਰ ਜਿਹੜਾ Charms ਐਜੂਕੇਸ਼ਨ ਹੈ, ਉਹ ਟਰਸਟ ਦਾ, ਵਿਸ਼ਵਾਸ ਦਾ ਦੂਜਾ ਨਾਂ ਹੈ। ਅੱਜ ਤੱਕ ਅਸੀਂ ਕਦੇ ਵੀ ਕਿਸੇ ਨੂੰ ਮੰਨ ਲਓ ਰਿਕਮੈਂਡ ਕੀਤਾ, ਅਸੀਂ ਉਹਨਾਂ ਨੂੰ ਜਸਟ ਇਹ ਕਹਿੰਦੇ ਵੀ ਤੁਸੀਂ ਉਹਨਾਂ ਕੋਲ ਚਲੇ ਜਾਓ ਤੇ ਅਸੀਂ ਇਹਨਾਂ ਨੂੰ ਇੱਕ ਫੋਨ ਕਾਲ ਕਰਦੇ ਹਾਂ, ਅੱਜ ਤੱਕ ਇੱਕ ਵੀ ਸਾਡੇ ਰਿਸ਼ਤੇਦਾਰ ਦਾ, ਕਿਸੇ ਦੋਸਤ ਦਾ, ਮਿੱਤਰ ਦਾ ਇਹ ਉਲਾਂਭਾ ਨਹੀਂ ਆਇਆ ਵੀ ਸਾਨੂੰ ਇਸ ਥਾਂ ਤੋਂ ਸਾਨੂੰ ਆਹ ਚੀਜ਼ ਪ੍ਰੋਪਰ ਤਰੀਕੇ ਨਾਲ ਨਹੀਂ ਮਿਲੀ ਜਾਂ ਸਾਨੂੰ ਪ੍ਰੋਪਰ ਗਾਈਡ ਨਹੀਂ ਕੀਤਾ ਗਿਆ, ਕਿਸੇ ਫੰਡਸ ਦੇ ਵਿੱਚ ਕੋਈ ਘਪਲਾ ਹੋਇਆ ਜਾਂ ਕੋਈ ਸਾਨੂੰ ਵਿਸ਼ਵਾਸ ਨਹੀਂ ਬਣਿਆ, ਕਿਉਂਕਿ ਇੱਕ ਐਡਾ ਵੱਡਾ ਵਿਸ਼ਵਾਸ ਹੈ। ਬੇਸਿਕਲੀ ਪਹਿਲੀ ਗੱਲ ਤਾਂ ਇਹ ਵੀ ਜਿਹੜੇ ਚਾਰਮਸ ਐਜੂਕੇਸ਼ਨ ਵਾਲੇ ਕੋਈ ਗਲਤ ਕੰਮ ਕਰਦੇ ਹੀ ਹੈ ਨਹੀਂ।
ਪਹਿਲਾਂ ਤੁਹਾਡੀ ਬੱਚੀ ਦਾ ਵੀਜ਼ਾ ਲਵਾਇਆ ਸੀ Charms immigration?
ਹਾਂਜੀ, ਸੁਨੈਨਾ ਦੇਵੀ ਹੈ ਜੀ, ਉਹਨਾਂ ਦਾ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਵੀਜ਼ਾ ਲੱਗਿਆ ਜੀ, ਬਰੈਂਪਟਨ ਦੇ ਵਿੱਚ ਗਏ ਜੀ।
ਉਹਨਾਂ ਦਾ ਤਜਰਬਾ ਕਿਵੇਂ ਰਿਹਾ ਜੀ?
ਉਹਨਾਂ ਦਾ ਵਧੀਆ ਤਜਰਬਾ ਰਿਹਾ ਜੀ ਇਹਨਾਂ ਦਾ ਜੀ।
ਖਾਸ ਤੌਰ ਤੇ ਹੂੰ
ਚਾਮਸ ਵਾਲਿਆਂ ਤੋਂ ਅਸੀਂ ਸਾਨੂੰ ਉਹਨਾਂ ਦਾ ਪਤਾ ਲੱਗਿਆ ਤਾਂ ਅਸੀਂ ਇਹਨਾਂ ਕੋਲ ਗਏ ਤੇ ਇਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਤੇ ਅਸੀਂ ਬੇਟੀ ਵਾਸਤੇ ਇਹਨਾਂ ਕੋਲ ਉਹ ਕਰਿਆ, ਇਹਨਾਂ ਨੇ ਫਾਰਮ ਜਮ੍ਹਾਂ ਕਰਾਏ ਤੇ ਇਹਨਾਂ ਨੇ ਸਾਡਾ ਵੀਜ਼ਾ ਦਿੱਤਾ। ਜਿੰਨਾ ਇਹਨਾਂ ਨੇ ਫੀਸ ਦਿੱਤੀ ਹੈ ਜੀ, ਉਹਦੇ ਹਿਸਾਬ ਨਾਲ ਸਾਡੇ ਤੇ ਉਹ ਲਿਆ ਇਹਨਾਂ ਨੇ, ਕੋਈ ਐਕਸਟਰਾ ਪੈਸਾ ਨਹੀਂ ਲਿਆ ਸਾਡੇ ਤੋਂ।
ਆਪਦੇ ਵੀਜ਼ੇ ਲਈ ਵੀ ਤੁਸੀਂ ਸ਼ਾਇਦ ਤਾਂ ਹੀ ਆਏ ਹੋ ਕਿ ਤੁਹਾਨੂੰ ਭਰੋਸਾ ਕੰਪਨੀ।
ਹਾਂਜੀ। ਹਾਂਜੀ, ਬਿਲਕੁਲ ਜੀ, ਚਾਮਸ ਤੇ ਮੈਨੂੰ ਪੂਰਾ ਭਰੋਸਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਆ ਜੀ।
ਤੁਸੀਂ ਵੀ ਚਾਰਮਸ ਦੇ ਆਏ ਹੋ, ਤੁਹਾਡਾ ਇਹਨਾਂ ਦੇ ਨਾਲ ਕਿਵੇਂ ਦਾ ਤਜਰਬਾ ਜੀ?
ਸਾਡਾ ਤਾਂ ਜੀ ਇੱਥੇ ਘਰ ਵਾਲਾ ਕੰਮ ਹੈ ਜੀ, ਸਾਡੇ ਤੱਕ ਜਿਵੇਂ ਘਰ ਦੇ ਹੁੰਦੇ ਇੱਕਣਾ ਇਹਨੂੰ ਸਾਡੇ ਕੋਲ- ਸਾਨੂੰ ਇਹਨਾਂ 'ਤੇ ਪੂਰਾ ਭਰੋਸਾ ਹੈ। ਮੈਂ ਤਾਂ ਹੋਰ ਵੀ ਜਿੰਨੇ ਵੀ ਉਹਨਾਂ ਦੇ ਕਸਟਮਰ ਆ, ਉਹਨਾਂ ਨੂੰ ਕਹਿਣਾ ਵੀ ਪੂਰਾ ਭਰੋਸਾ ਰੱਖੋ ਚਾਮਸ ਵਾਲਿਆਂ ਤੇ। ਸਾਡਾ ਅੱਧ ਤੋਂ ਵੱਧ ਫੈਮਿਲੀ ਮੈਂਬਰ, ਸਾਡੇ ਰਿਸ਼ਤੇਦਾਰ ਸਾਰੇ ਇਹਨਾਂ ਦੇ ਥਰੂ ਹੀ ਗਏ ਆ। ਤਕਰੀਬਨ ਚਾਲੀ ਪੰਜਾਹ ਬੰਦੇ ਸਾਡੇ ਚਾਮਸ ਵਾਲਿਆਂ ਨੇ ਬਾਹਰ ਭੇਜੇ ਆ। ਇੱਕ ਪਰਸੈਂਟ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਇੱਕ ਦੋ ਵਾਰ ਅਸੀਂ ਇੱਧਰ ਉੱਧਰ ਗਏ ਵੀ, ਪਰ ਅਸੀਂ ਧੋਖਾ ਹੀ ਖਾਧਾ। ਮੈਂ ਤਾਂ ਇਹੀ ਕਹੂੰਗਾ ਸਾਰੇ ਵੀਰਾਂ ਭੈਣਾਂ ਨੂੰ ਵੀ ਚਾਮਸ ਵਾਲਿਆਂ ਕੋਲ ਆਓ ਤੇ ਇਹਨਾਂ ਤੇ ਵੀਜ਼ਾ ਅਪਲਾਈ ਕਰਵਾਓ।
ਚਾਰਮਸ ਦੇ ਨਾਲ ਕਿਵੇਂ ਤੁਹਾਡਾ ਅ, ਰਾਬਤਾ ਹੁੰਦਾ ਜੀ ਇਸ ਕੰਪਨੀ ਦੇ ਨਾਲ?
ਇੱਥੋਂ ਸਾਡੇ ਮਿੱਤਰ ਨੇ ਗੁਰਦੀਪ ਸਿੰਘ, ਉਹਨਾਂ ਵੱਲੋਂ ਦੱਸਿਆ ਗਿਆ ਕਿ ਵੀ ਸਾ- ਉਹਨਾਂ ਦੇ ਘੱਟ ਤੋਂ ਘੱਟ ਪਚਵੰਜਾ ਜਾਂ ਸੱਠ ਬ- ਬੱਚੇ ਨੇ ਜਿਹੜੇ ਉਹ ਬਾਹਰ ਗਏ ਨੇ ਤੇ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ। ਜਿਹਦੀ ਪ੍ਰੋਫਾਈਲ ਕੰਮ ਕਰਦੀ ਸੀ, ਉਹਨਾਂ ਨੂੰ ਹੀ ਇਹਨਾਂ ਨੇ ਰਿਕਮੈਂਡ ਕੀਤਾ ਤੇ ਦੂਜੇ ਨੰਬਰ ਦੇ ਉੱਤੇ ਜਿਹੜਾ ਇਹਨਾਂ ਨੂੰ ਕੇਸ ਲੱਗਿਆ, ਪਹਿਲੇ ਵਾਰੀ ਜਵਾਬ ਦਿੱਤਾ ਤੇ ਬਾਕੀ ਪੈਸੇ ਦੀ ਕੋਈ ਕਿਸੇ ਕਿਸਮ ਦੀ ਉਹ ਨਹੀਂ ਹੈ, ਔਕੜ ਨਹੀਂ ਹੈ।
ਕਿੰਨੇ ਕੁ ਵੀਜ਼ੇ ਤੁਸੀਂ ਇਹਨਾਂ ਤੋਂ ਲਵਾਏ ਨੇ ਜੀ?
ਅਸੀਂ ਹੁਣ ਸ਼ੁਰੂਆਤ ਕੀਤੀ ਹੈ, ਬਹੁਤ ਸਾਰੇ ਲਵਾਵਾਂਗੇ ਅੱਗੇ ਤੋਂ। ਹੁਣ ਸਾਨੂੰ ਪਤਾ ਲੱਗ ਗਿਆ ਕਿ ਬਹੁਤ ਵਧੀਆ ਇਹਨਾਂ ਦੀ ਡੀਲਿੰਗ, ਬਹੁਤ ਵਧੀਆ ਹੈ।
ਤੁਹਾਡੇ ਬੇਟੇ ਦਾ ਵੀਜ਼ਾ ਇੱਧਰੋਂ ਲੱਗਿਆ?
ਹਾਂਜੀ।
ਔਰ ਤੁਸੀਂ ਵੀ ਕਿਤੇ ਅਪਲਾਈ ਕਰ ਰਹੇ ਹੋ ਜੀ?
ਅਸੀਂ ਵੀਜ਼ਾ ਹੁਣ ਇਹਨਾਂ ਤੋਂ ਹੀ ਅਪਲਾਈ ਕੀਤਾ ਹੈ।
ਤੁਸੀਂ ਵਿਜ਼ਟਰ ਵੀਜ਼ਾ ਕੀਤਾ ਹੈ?
ਹਾਂਜੀ, ਬਿਲਕੁਲ।
ਤੁਹਾਡਾ ਆ ਗਿਆ ਜੀ?
ਅਪਲਾਈ ਕੀਤਾ ਹੈ, ਹਾਂਜੀ, ਆ ਜਾਊਗਾ ਵੈਸੇ।
ਕੰਪਨੀ ਦੇ ਨਾਲ ਅਸੀਂ ਦੋ ਹਜ਼ਾਰ ਗਿਆਰਾਂ ਦੇ ਤੋਂ ਜੁੜੇ ਹੋਏ ਹਾਂ। ਸਾਡਾ ਸਭ ਤੋਂ ਵੱਡਾ ਭਤੀਜਾ ਜਿਹੜਾ ਉਹ ਇਸੇ ਕੰਪਨੀ ਤੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ canada ਦੇ ਵਿੱਚ ਗਿਆ ਸੀ ਤੇ ਉਹ ਅੱਜ ਉੱਥੇ ਸੀ ਐਨ ਦੇ ਵਿੱਚ ਜੌਬ ਕਰਦਾ ਤੇ ਸਿਟੀਜ਼ਨ ਹੈ।
ਵਧੀਆ ਨੌਕਰੀ ਕਰ ਰਹੇ?
ਹਾਂਜੀ ਹਾਂ, ਬਹੁਤ ਵਧੀਆ ਗਵਰਨਮੈਂਟ EMPLOYEE ਆ ਉਹ, ਹਾਂਜੀ।
ਔਰ ਤੁਸੀਂ ਵੀ ਕਿਤੇ ਜਾ ਕੇ ਆਏ ਹੋ ਜੀ?
ਅ, ਨਹੀਂ, ਮੈਂ ਉਸ ਤੋਂ ਬਾਅਦ ਸਾਡੀ ਭਤੀਜੀ ਇਹਨਾਂ ਦੇ ਥਰੂ ਹੀ ਨਿਊਜ਼ੀਲੈਂਡ ਗਈ ਤੇ ਫਿਰ ਇੱਕ ਸਾਡਾ ਭਤੀਜਾ ਯੂਕੇ ਗਿਆ। ਫਿਰ ਉਸ ਤੋਂ ਬਾਅਦ ਸਾਡਾ ਆਪਣਾ ਬੇਟਾ ਪਿਛਲੇ ਸਾਲ ਹੈ ਜਿਹੜਾ ਉਹ ਨਿਆਗਰਾ ਕਾਲਜ ਵੈਲੈਂਡ ਦੇ ਵਿੱਚ ਐਜ਼ ਅ ਸਟੂਡੈਂਟ ਗਿਆ।
ਲੇਟੈਸਟ ਮੇਰਾ ਬੇਟਾ ਗਿਆ ਪੰਦਰਾਂ ਤਰੀਕ ਨੂੰ ਜੀ ਹੁਣੇ।
ਬਹੁਤ ਭਰੋਸੇਯੋਗ ਜਿਹੜੀ ਹੈ ਕੰਪਨੀ ਹੈ ਇਹ। ਅ, ਮੇਰੀ ਆਸ ਹੈ ਕਿ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਸ ਇੱਕ ਵਾਰੀ ਜ਼ਰੂਰ ਆ ਕੇ ਮਿਲੋ ਇਹਨਾਂ ਨੂੰ।
ਕੰਪਨੀ ਨਾਲ ਓਵਰਆਲ ਤੁਹਾਡੇ ਤਜਰਬੇ ਕਿਵੇਂ ਦੇ ਰਹੇ ਨੇ?
ਕੰਪਨੀ ਨਾਲ ਤਜਰਬਾ ਵਧੀਆ ਰਿਹਾ ਜੀ ਹੁਣ ਤੱਕ ਦਾ ਜੋ ਸੀਗਾ ਵਧੀਆ। ਉਹਨਾਂ ਨੇ ਗਾਈਡ ਜੋ ਗਾਈਡੈਂਸ ਵੀ ਵਧੀਆ ਦਿੱਤੀ ਆ ਤੇ ਵਧੀਆ ਸਾਨੂੰ ਕੋਆਪਰੇਟ ਕੀਤਾ, ਸਾਰਾ ਸਟਾਫ ਵਧੀਆ ਸੀ ਉੱਥੇ।
ਵੀਜ਼ਾ ਕੰਪਨੀਆਂ ਤੇ ਪੈਸਿਆਂ ਦੀ ਹੇਰਫੇਰ ਨੂੰ ਲੈ ਕੇ ਬੜਾ ਸਵਾਲ ਆਉਂਦਾ ਹੈ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ ਸਾਡੇ ਸਾਡੇ ਨਾਲ, ਕੋਈ ਇੱਦਾਂ ਦੀ ਨਹੀਂ ਹੋਈ। ਜੋ ਕਿਹਾ ਸੀ ਉਹਨਾਂ ਨੇ ਉਹੀ ਕੁਛ ਹੈ।
ਤਾਂ ਇਸ ਸੈਮੀਨਾਰ ਦੇ ਵਿੱਚ ਹਾਜ਼ਰ ਹੋਏ ਲੋਕਾਂ ਨੇ, ਪਹੁੰਚੇ ਹੋਏ ਲੋਕਾਂ ਨੇ ਆਪਣਾ ਜਿਹੜਾ ਤਜਰਬਾ ਹੈ ਸਾਡੇ ਨਾਲ ਸਾਂਝਾ ਕੀਤਾ ਤੇ ਅਸੀਂ ਉਹ ਤੁਹਾਡੇ ਤੱਕ ਰੱਖਿਆ। ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼, ਜਾਣਕਾਰੀਆਂ ਜਿਹੜੀਆਂ ਤੁਹਾਡੇ ਲਈ ਲਾਭਦਾਇਕ ਹੋਣ, ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, ਧੰਨਵਾਦ।